ਪਿਆਰ ਭਰੀ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਪਹੁੰਚ ਚੁੱਕੇ ਹਾਂ ਪਿੰਡ ਲੱਖੀ ਜੰਗਲ ਦੇ ਵਿੱਚ। ਇਸ ਪਿੰਡ ਦੇ ਵਿੱਚ ਪਹਿਲੀ ਪਾਤਸ਼ਾਹੀ ਗੁਰੂ ਨਾਨਕ ਦੇਵ ਜੀ ਆਏ ਸਨ, ਛੇਵੀਂ ਪਾਤਸ਼ਾਹੀ, ਸੱਤਵੀਂ ਪਾਤਸ਼ਾਹੀ ਤੇ ਦਸਵੀਂ ਪਾਤਸ਼ਾਹੀ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਆਏ ਸਨ ਇਸ ਪਿੰਡ ਦੇ ਵਿੱਚ। ਜਿਹੜਾ ਤੁਸੀਂ ਸਾਹਮਣੇ ਸਥਾਨ ਵੇਖ ਸਕਦੇ ਹੋ, ਇਸ ਜਗ੍ਹਾ ਤੇ ਛੇਵੀਂ ਪਾਤਸ਼ਾਹੀ ਮੀਰੀ ਪੀਰੀ ਦੇ ਮਾਲਕ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਆਏ ਸਨ। ਬਾਕੀ ਆਪਾਂ ਬਾਈ ਤੋਂ ਪੁੱਛਦੇ ਹਾਂ ਏਕਮ ਤੋਂ।
ਇਹ ਦੱਸਦੇ ਆ ਵੀ ਜਿਹੜਾ ਕਰੀਰ ਦਾ ਦਰਖਤ ਤੁਸੀਂ ਸਾਹਮਣੇ ਦੇਖਦੇ ਹੋ, ਛੋਟਾ ਜਿਹਾ ਦਰਖਤ ਕਰੀਰ ਦਾ ਲੱਗਿਆ ਹੋਇਆ। ਕਰੀਰਾਂ ਦੀ ਨਾ ਉਮਰ ਬਹੁਤ ਜ਼ਿਆਦਾ ਹੁੰਦੀ ਆ। ਇਹ ਵੇਖਣ 'ਚ ਛੋਟੇ ਹੁੰਦੇ ਆ, ਪਰ ਇਹਨਾਂ ਦੀ ਉਮਰ ਹਜ਼ਾਰਾਂ ਸਾਲ ਹੁੰਦੀ ਆ। ਇਸ
ਲੱਖੀ ਜੰਗਲ ਗੁਰਦੁਆਰੇ ਦੇ ਬਿਲਕੁਲ ਕੋਲ ਜਿਹੜੀ ਤੁਸੀਂ ਆ ਸਾਹਮਣੇ ਜਗ੍ਹਾ ਵੇਖ ਰਹੇ ਹੋ, ਪਿੰਡ ਵਾਲੇ ਕਮੈਂਟ ਕਰਕੇ ਜ਼ਰੂਰ ਦੱਸਿਓ ਇਹ ਕੋਈ ਇਤਿਹਾਸਿਕ ਜਗ੍ਹਾ ਜਾਂ ਕੋਈ ਵੈਸੇ ਪਈ ਆ। ਗੁਰੂ ਘਰ ਦੇਖਣ ਤੋਂ ਬਾਅਦ ਹੁਣ ਆਪਾਂ ਆ ਗਏ ਜੀ ਪਿੰਡ ਦੇ ਬਿਲਕੁਲ ਵਿਚਕਾਰ, ਜਿੱਥੇ ਤੁਸੀਂ ਸਾਹਮਣੇ ਬੋਰਡ ਦੇਖ ਸਕਦੇ ਹੋ ਇੱਥੇ, ਤੇ ਸਾਹਮਣੇ ਵਾਲੀ ਸਾਈਡ ਵਾਟਰ ਬਾਕਸ, ਉਧਰ ਜਿਹੜਾ ਸਾਹਮਣੇ ਤੁਸੀਂ ਦੇਖ ਰਹੇ ਹੋ ਉਹ ਆ ਗਿਆ ਜੀ ਪਿੰਡ ਦਾ ਸਕੂਲ। ਹੁਣ ਆਪਾਂ ਚੱਲਦੇ ਹਾਂ ਸਕੂਲ ਦੇ ਵਿੱਚ, ਦਿਖਾਉਂਦੇ ਹਾਂ ਤੁਹਾਨੂੰ ਪਿੰਡ ਦਾ ਸਕੂਲ। ਇਹ ਆ ਜੀ ਪਿੰਡ ਦਾ ਸਰਕਾਰੀ ਐਲੀਮੈਂਟਰੀ ਸਮਾਰਟ ਸਕੂਲ ਲੱਖੀ ਜੰਗਲ। ਸਕੂਲ ਦੇਖਣ ਤੋਂ ਬਾਅਦ ਹੁਣ ਆਪਾਂ ਆ ਗਏ ਜੀ ਇੱਧਰ ਪੰਚਾਇਤ ਘਰ ਦੇ ਕੋਲੇ। ਪੰਚਾਇਤ ਘਰ ਲੱਖੀ ਜੰਗਲ ਸ਼੍ਰੀ ਗੁਰੂ ਨਾਨਕ ਦੇਵ ਦੇ ਸਾਢੇ ਪੰਜ ਸੌ ਪ੍ਰਕਾਸ਼ ਪੁਰਬ ਨੂੰ ਸਮਰਪਿਤ ਇੱਥੇ ਲਾਇਬ੍ਰੇਰੀ ਬਣਾਈ ਹੋਈ ਆ ਪੰਚਾਇਤ ਘਰ ਦੇ ਵਿੱਚ। ਇੱਧਰ ਸਾਹਮਣੇ ਤੁਸੀਂ ਦੇਖ ਸਕਦੇ ਹੋ ਵੀ ਪਾਰਕ ਬਣਿਆ ਹੋਇਆ ਸਾਢੇ ਪੰਜ ਸੌ ਸਾਲਾਂ ਪੁਰਬ ਨੂੰ ਸਮਰਪਿਤ। ਅੰਦਰ ਦਾ ਆਪਾਂ ਤੁਹਾਨੂੰ ਥੋੜ੍ਹਾ ਜਿਹਾ ਵਿਊ ਦਿਖਾ ਦਿੰਨੇ ਆ। ਆਪਾਂ ਆ ਗਏ ਜੀ ਆਪਣੇ ਬੱਸ ਸਟੈਂਡ ਕੋਲੇ। ਬਹੁਤ ਸੋਹਣਾ ਪਿੰਡ ਸੀਗਾ ਤੇ ਇਤਿਹਾਸਿਕ ਪਿੰਡ ਸੀਗਾ, ਜਿੱਥੇ ਆਪਣੇ ਚਾਰ ਪਾਤਸ਼ਾਹੀਆਂ ਆਈਆਂ ਹੋਈਆਂ ਇਸ ਪਿੰਡ ਦੇ ਵਿੱਚ। ਜੇ ਸਾਡਾ ਇਹ ਵਲੌਗ ਵਧੀਆ ਲੱਗਿਆ ਤਾਂ ਸ਼ੇਅਰ ਜ਼ਰੂਰ ਕਰ ਦਿਓ। ਹੁਣ ਸਾਨੂੰ ਦਿਓ ਇਜਾਜ਼ਤ, ਨਵੇਂ ਪਿੰਡ ਤੇ ਨਵੇਂ ਬਲੌਗ ਦੇ ਨਾਲ ਆਪਾਂ ਮਿਲਦੇ ਹਾਂ। ਸਤਿ ਸ੍ਰੀ ਅਕਾਲ।